ਨੇ ਅ, ਸਾਨੂੰ ਇਹ ਮੌਕਾ ਦਿੱਤਾ ਔਰ ਸਾਡੀ ਲਾਇਨਸ ਕਲੱਬ ਵਰਗੀ ਜਿਹੜੀ ਦੁਨੀਆ ਦੇ ਅ, ਦੋ ਸੌ ਤੋਂ ਵੱਧ ਕ- ਦੇਸ਼ਾਂ ਦੇ ਵਿਚਕਾਰ ਚੌਵੀ ਘੰਟੇ ਦਿਨ ਰਾਤ ਸੇਵਾ ਦੇ ਕੰਮ ਕਰਦੀ, ਜਿਹਦੇ ਤਕਰੀਬਨ ਚੌਦਾਂ ਲੱਖ ਮੈਂਬਰ ਨੇ, ਔਰ ਉਹਦਾ ਇੱਕ ਸਾਡਾ ਅ, ਇੱਕ ਉਪਰਾਲਾ, ਕਿਉਂਕਿ ਅਸੀਂ ਸਾਡਾ ਡਿਸਟ੍ਰਿਕਟ ਤਿੰਨ ਸੌ ਇੱਕੀ ਐਫ ਵੱਜਦਾ ਹੈ, ਜਿਹੜਾ ਕਿ ਗੰਗਾ ਨਗਰ ਤੋਂ ਲੈ ਕੇ ਰੋਪੜ ਤੱਕ ਦਾ ਏਰੀਆ, ਜਿਹਦੇ 'ਚ ਤਕਰੀਬਨ ਇੱਕ ਸੌ ਤਰੇਹਠ ਕਲੱਬ ਦਿਨ ਰਾਤ ਸੇਵਾ ਦੇ ਕੰਮ ਕਰਦੇ ਨੇ। ਔਰ ਉਹਨਾਂ ਵਿੱਚੋਂ ਸਾਡਾ ਇੱਕ ਬਹੁਤ ਹੀ ਵਧੀਆ ਔਰ ਸ਼ਾਨਦਾਰ ਕਲੱਬ ਲਾਇਨਸ ਕਲੱਬ ਪਾਤੜਾਂ ਨਿਆਲ, ਜਿਹਦਾ ਕਿ ਖੁਦ ਦਾ ਇੱਕ ਆਪਣਾ ਅੱਖਾਂ ਦਾ ਹਸਪਤਾਲ ਵੀ ਹੈ। ਔਰ ਇਸ ਸਾਲ ਦੀ ਉਸ ਦੀ ਨਵੀਂ ਟੀਮ ਨੂੰ ਸਹੁੰ ਚੁਕਾਉਣ ਵਾਸਤੇ ਅੱਜ ਮੈਂ, ਮੇਰੇ first vice district governor lion Amritpal Singh ji Jandu, ਜੋ ਕਿ ਲੁਧਿਆਣਾ ਤੋਂ ਆਏ ਨੇ, ਔਰ second vice district governor lion Ajay Kumar Goyal ਜੀ, ਉਹ ਵੀ ਲੁਧਿਆਣਾ ਤੋਂ ਨੇ, ਔਰ ਮੈਂ ਖੁਦ ਫਾਜ਼ਿਲਕਾ ਤੋਂ ਬਿਲੋਂਗ ਕਰਦਾ। ਇੱਥੇ ਅਸੀਂ ਨਵੀਂ ਟੀਮ ਨੂੰ ਸਹੁੰ ਚੁਕਾਉਣ ਵਾਸਤੇ ਆਏ ਹਾਂ। ਔਰ ਜਿੱਥੇ ਅਸੀਂ ਬਹੁਤ ਸਾਰੇ ਸੇਵਾ ਦੇ ਕੰਮ ਕਰਦੇ ਹਾਂ, ਸਾਡਾ ਲਾਇਨ ਆਈ ਹਸਪੀਟਲ, ਜਿਹੜੀ ਕਿ ਸਾਡੀ ਲਾਇਨਸ ਕਲੱਬ ਇੰਟਰਨੈਸ਼ਨਲ ਫਾਊਂਡੇਸ਼ਨ ਹੈ, ਉਹਦੀ ਮਦਦ ਦੇ ਨਾਲ ਇਹ ਚੱਲ ਰਿਹਾ ਹੈ। ਔਰ ਅਸੀਂ ਲੋਕਾਂ ਦੀ ਬਹੁਤ ਹੀ ਘੱਟ ਰੇਟਾਂ ਤੇ ਔਰ ਕਲੱਬ ਦੇ ਜ਼ਰੀਏ ਬਿਲਕੁਲ ਫ੍ਰੀ ਅਸੀਂ ਅੱਖਾਂ ਦੇ ਆਪਰੇਸ਼ਨ ਕੈਂਪ ਔਰ ਅੱਖਾਂ ਦੇ ਇਲਾਜ ਕਰਦੇ ਹਾਂ, ਔਰ ਜਿਹਦੇ ਵਾਸਤੇ ਇਹਨਾਂ ਨੇ ਇੱਕ ਨਵੀਂ ਵੈਨ ਵੀ ਚਲਾਈ ਹੈ, ਜਿਹੜੀ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰੇਗੀ। ਔਰ ਲੋਕਾਂ ਨੂੰ ਅਸੀਂ ਮੋਟੀਵੇਟ ਕਰਦੇ ਹਾਂ ਇਹ ਕਲੱਬ ਦੇ ਜ਼ਰੀਏ। ਇਹ ਸਾਰੇ ਹੀ ਮੈਂਬਰ ਇੰਨਾ ਜ਼ੋਰ ਲਗਾ ਕੇ, ਆਪਣੇ ਕੋਲੋਂ ਪੈਸੇ ਲਗਾ ਕੇ ਇਸ ਹਸਪੀਟਲ ਨੂੰ ਕਾਮਯਾਬ ਕਰਨ ਦੇ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ। ਔਰ ਮੇਰੀ ਇਸ ਚੈਨਲ ਦੇ ਜ਼ਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡੇ ਇਸ ਹਸਪੀਟਲ ਵਿੱਚ ਆਓ, ਸਾਡੀ ਸੇਵਾਵਾਂ ਦਾ ਲਾਭ ਉਠਾਓ, ਜਿਹੜੇ ਕਿ ਅੰਤਰਰਾਸ਼ਟਰੀ ਪੱਧਰਾਂ ਦੀ ਇਹ ਸਾਡੀ ਸੇਵਾਵਾਂ ਨੇ, ਜਿਹਦੇ ਵਿੱਚ ਸਾਰੇ ਫੇਕੋ ਦੇ ਜ਼ਰੀਏ ਜੋ ਲੈਂਸਾਂ ਡ- ਪਾਏ ਜਾਂਦੇ ਨੇ ਜਾਂ ਆਪਰੇਸ਼ਨ ਕੀਤੇ ਜਾਂਦੇ ਨੇ, ਜਿੱਦਾਂ ਕਿ ਵੱਡੇ ਮਲਟੀ ਸਪੈਸ਼ਲਿਟੀ ਹਸਪੀਟਲਾਂ ਦੇ ਵਿੱਚ ਕੀਤੇ ਜਾਂਦੇ ਨੇ, ਉਸੇ ਤਰ੍ਹਾਂ ਹੀ ਬਿਨਾਂ ਚੀਰੇ ਟਾਂਕੇ ਤੋਂ ਆਪਰੇਸ਼ਨ ਔਰ ਸਾਰੇ ਹੀ ਇੰਪੋਰਟੈਂਟ ਲੈਂਸ ਪਾਏ ਜਾਂਦੇ ਨੇ, ਜਿਹਦੇ ਵਾਸਤੇ ਬਿਲਕੁਲ ਜੇ ਕੋਈ ਡਾਇਰੈਕਟ ਆਏਗਾ ਤਾਂ ਬਿਲਕੁਲ ਨੋਮੀਨਲ ਚਾਰਜ ਲਏ ਜਾਂਦੇ ਨੇ, ਔਰ ਜੇ ਸਾਡੇ ਕਲੱਬਾਂ ਦੇ ਕੈਂਪਾਂ ਦੇ ਜ਼ਰੀਏ ਆਓ ਤਾਂ ਅਸੀਂ ਉਹ ਸਾਰੇ ਆਪਰੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਕਰਦੇ ਹਾਂ। ਔਰ ਜਲਦੀ ਹੀ ਸਾਡਾ ਜਿਹੜਾ ਇਹ ਹਸਪੀਟਲ ਹੈ, ਇਹਦੇ ਵਾਸਤੇ ਅਸੀਂ ਨਵੀਂ ਐਲ ਸੀ ਐਫ ਤੋਂ ਗ੍ਰਾਂਟ ਲੈ ਕੇ ਹੋਰ ਵੀ ਬਹੁਤ ਸਾਰੇ ਇਕਵਿਪਮੈਂਟ ਔਰ ਬਹੁਤ ਸਾਰੀਆਂ ਮਸ਼ੀਨਾਂ ਲੈ ਕੇ ਆ ਰਹੇ ਹਾਂ, ਤਾਂ ਕਿ ਅਸੀਂ ਇਲਾਕੇ ਦੇ ਸੇਵ- ਬ- ਜੋ ਸਾਡੇ ਜ਼ਰੂਰਤਮੰਦ ਲੋਕ ਨੇ ਔਰ ਜੋ ਇਲਾਕੇ ਦੇ ਸਾਰੇ ਸੱਜੇ ਸਾਡੇ ਪਤਵੰਤੇ ਸੱਜਣ ਨੇ, ਉਹਨਾਂ ਨੂੰ ਅਸੀਂ ਬਹੁਤ ਚੰਗੀਆਂ ਮੈਡੀਕਲ ਸੇਵਾਵਾਂ ਉਪਲਬਧ ਕਰਵਾ ਸਕੀਏ।
ਨਵੀਂ ਟੀਮ ਤੋਂ ਕੀ ਆਸਾਂ ਨੇ ਜੀ ਖਾਸ ਤੌਰ ਤੇ, ਜੋ ਨਵੀਂ ਟੀਮ ਆਏ, ਕੋਈ ਨਵਾਂ ਉਪਰਾਲਾ ਕਰੇ ਆਈਸ ਨੂੰ ਲੈ ਕੇ?
ਅ, ਦੇਖੋ ਜੀ, ਨਵੀਂ ਟੀਮ ਨੇ ਆਉਂਦੇ ਸਾਰ ਸਭ ਤੋਂ ਪਹਿਲਾ ਉਪਰਾਲਾ ਤਾਂ ਇਹੀ ਕੀਤਾ ਹੈ ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਉਹਨਾਂ ਨੇ ਇੱਕ ਨਵੀਂ ਇੱਕ ਬੱਸ, ਇੱਕ ਵੈਨ ਲਾਂਚ ਕੀਤੀ ਹੈ, ਜਿਹੜੀ ਕਿ ਲੋਕਾਂ ਨੂੰ ਜਾਗਰੂਕ ਕਰੇਗੀ, ਸਾਡੇ ਸੇਵਾ ਕਾਰਜ ਬਾਰੇ ਦੱਸੇਗੀ ਔਰ ਉਹਨਾਂ ਨੂੰ ਇਹ ਜਾਗਰੂਕ ਕਰੇਗੀ ਵੀ ਸਾਡੇ ਹਸਪੀਟਲ 'ਚ ਆ ਕੇ ਸੇਵਾਵਾਂ ਦਾ ਲਾਭ ਉਠਾਉਣ। ਔਰ ਇਹਦੇ ਇਲਾਵਾ ਅ, ਜਿਹੜਾ ਕਿ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਇਸ ਸਾਲ ਦੇ ਵਿੱਚ ਨਵੀਂ ਗ੍ਰਾਂਟ ਅਪਲਾਈ ਕਰਕੇ, ਜਿਹੜੀ ਕਿ ਇੰਟਰਨੈਸ਼ਨਲ ਤੋਂ ਆਂਦੀ ਹੈ, ਉਹ ਗ੍ਰਾਂਟ ਨੂੰ ਲੈ ਕੇ ਇਸ ਹਸਪੀਟਲ ਦੇ ਵਿਚਕਾਰ ਹੋਰ ਵਾਧਾ ਪਾ ਕੇ ਹੋਰ ਨਵੀਆਂ ਸੇਵਾਵਾਂ ਅਸੀਂ ਵਿੱਚ ਇਸ ਸਾਲ ਐਡ ਕਰਨ ਦੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਐਡ ਕਰਾਂਗੇ ਔਰ ਅਗਲੇ ਸਾਲ ਤੋਂ ਹੋਰ ਜ਼ਿਆਦਾ ਵੱਧ ਸੇਵਾਵਾਂ, ਮੈਡੀਕਲ ਸੁਵਿਧਾਵਾਂ ਅਸੀਂ ਦੇਵਾਂਗੇ।
ਸਰ, ਤੁਸੀਂ ਕਿਵੇਂ ਜੁੜੇ ਕਲੱਬ ਦੇ ਵਿੱਚ? ਮੈਂਬਰ ਜਿਹੜੇ ਤੁਸੀਂ ਨਾਲ ਜੁੜੇ ਹੋ, ਤੁਸੀਂ ਜਿਵੇਂ ਆਪ ਦੱਸਿਆ ਤੁਸੀਂ ਬਾਹਰੋਂ ਆਏ ਹੋ, ਕੋਈ ਸਮਾਣੇ ਦੇ, ਕੋਈ ਪਾਤੜਾਂ ਦੇ, ਕੋਈ ਜਲੰਧਰ ਦੇ ਸਾਈਡ ਦੇ ਆ, ਕਿਵੇਂ ਇੱਕ ਦੂਜੇ ਨਾਲ ਕੰਟੈਕਟ ਹੋਇਆ ਵੀ ਇਹ ਕਲੱਬ ਬਣਾਇਆ ਜਾਵੇ ਤੇ ਇਸ ਤੋਂ ਅੱਗੇ ਸ਼ੁਰੂਆਤ ਕੀਤੀ ਇਸ ਚੀਜ਼ ਦੀ?
ਦੇਖੋ ਸਰ, ਇਹ ਤਾਂ ਬਹੁਤ ਪੁਰਾਣਾ ਕਲੱਬ ਹੈ। ਅ, ਮੈਂ ਛੋਟਾ ਜਿਹਾ ਆਪਣੇ ਬਾਰੇ ਜ਼ਰੂਰ ਦੱਸਣਾ ਚਾਹੂੰਗਾ ਕਿ ਮੈਂ ਅੱਜ ਤੋਂ ਪੱਚੀ ਸਾਲ ਪਹਿਲਾਂ ਲਾਇਨ ਮੈਂਬਰ ਬਣਿਆ। ਇਸ ਤੋਂ ਪਹਿਲਾਂ ਮੈਂ ਬੀਐਸਐਫ ਦੇ ਵਿੱਚ ਐਜ਼ ਏ ਅਸਿਸਟੈਂਟ ਕਮਾਂਡੈਂਟ ਸੀਗਾ, ਨੌਂ ਸਾਲ ਮੈਂ ਜੌਬ ਕੀਤੀ ਹੈ। ਲੇਕਿਨ ਉੱਥੋਂ ਵਾਪਸ ਆਉਣ ਤੋਂ ਬਾਅਦ ਜਦੋਂ ਮੈਂ ਇਸ ਸੰਸਥਾ ਦੇ ਕੰਮ ਦੇਖੇ, ਇਸ ਤੋਂ ਪਹਿਲਾਂ ਮੈਂ ਬਾਰਾਂ ਜਾਂ ਚੌਦਾਂ ਸੰਸਥਾਵਾਂ ਦਾ ਮੈਂਬਰ ਸੀ ਔਰ ਕਈਆਂ ਵਿੱਚ ਪ੍ਰਧਾਨ ਸੀ। ਲਾਇਨ ਕਲੱਬ ਨਾਲ ਜੁੜਨ ਤੋਂ ਬਾਅਦ ਮੈਂ ਬਾਕੀ ਸਾਰੀਆਂ ਸੰਸਥਾਵਾਂ ਛੱਡਤੀਆਂ, ਕਿਉਂਕਿ ਇਹ ਇੱਕੋ ਇੱਕ ਐਸੀ ਸੰਸਥਾ ਹੈ ਜਿਹਦੇ ਵਿੱਚ ਦਾਨ ਦੇ ਜ਼ਰੀਏ ਦਿੱਤਾ ਗਿਆ ਇੱਕ ਇੱਕ ਪੈਸਾ ਗ੍ਰਾਂਟ ਦੇ ਜ਼ਰੀਏ ਵਾਪਸ ਜਨਤਾ ਦੇ ਵਿੱਚ ਦਿੱਤਾ ਜਾਂਦਾ ਹੈ ਔਰ ਸੱਚੀ ਔਰ ਸੁੱਚੀ ਮਾਨਵਤਾ ਦੀ ਸੇਵਾ ਕੀਤੀ ਜਾਂਦੀ ਹੈ। ਉਹਨੂੰ ਵੇਖ ਕੇ ਹੀ ਮੈਂ ਇਸ ਲਾਇਨਸ ਕਲੱਬ ਨਾਲ ਜੁੜਿਆ ਔਰ ਮੈਂ ਬਹੁਤ ਛੋਟੇ ਜਿਹੇ ਕਸਬੇ ਫਾਜ਼ਿਲਕਾ ਤੋਂ ਬਿਲੋਂਗ ਕਰਦਾ ਔਰ ਅੱਜ ਦੇਖੋ ਅ, ਕਿ ਇਸ ਦੇ ਸੰਸਥਾ ਦੇ ਵਿਚਕਾਰ ਕੰਮ ਕਰਨ ਦੇ ਜ਼ਰੀਏ ਹੀ ਮੇਰੀ ਇੰਨਾ ਅ, ਜ਼ਿਆਦਾ ਮੈਨੂੰ ਇਹਦੇ ਵਿੱਚ ਐਕਸਪੋਜ਼ਰ ਮਿਲਿਆ ਹੈ ਕਿ ਮੈਂ ਅੱਜ ਇਸ ਦਾ ਡਿਸਟ੍ਰਿਕਟ ਗਵਰਨਰ ਬਣਿਆ ਔਰ ਮੇਰੇ ਨੀਚੇ ਇੱਕ ਸੌ ਤਰੇਹਠ ਕਲੱਬ ਜਿਨ੍ਹਾਂ ਦੇ ਨਾਲ ਮੈਂ ਮਿਲ ਕੇ ਸੇਵਾ ਦੇ ਕਾਰਜ ਕਰ ਰਿਹਾ ਔਰ ਇਹਦੇ ਜ਼ਰੀਏ ਹੀ ਮੈਨੂੰ ਯੂ ਐਸ ਏ, ਆਸਟ੍ਰੇਲੀਆ ਔਰ ਬਹੁਤ ਜ਼ਿਆਦਾ ਦੇਸ਼ਾਂ ਵਿੱਚ ਜਾ ਕੇ ਟ੍ਰੇਨਿੰਗਾਂ ਕਰਨ ਦਾ ਮੌਕਾ ਮਿਲਿਆ ਔਰ ਮੇਰੀ ਲੀਡਰਸ਼ਿਪ ਦੀ ਕੁਆਲਿਟੀ ਸੁਧਰੀ। Thank you.
ਦੇ ਵਿੱਚ ਦੁਗਾਲ ਨਿਆਲ ਬਾਈਪਾਸ ਤੇ ਸਥਿਤ ਹੈ, ਹਾਫ ਏਕੜ 'ਚ ਬਣਿਆ ਹੋਇਆ ਹੈ, ਜਿਹੜਾ ਦੋ ਹਜ਼ਾਰ ਦਸ ਚੌਦਾਂ ਫਰਵਰੀ ਨੂੰ ਮਹਾਰਾਣੀ ਪ੍ਰਨੀਤ ਕੌਰ ਨੇ ਉਹਦਾ ਉਦਘਾਟਨ ਕੀਤਾ ਸੀਗਾ।
ਹੂੰ ਹੂੰ
ਅੱਛਾ ਜੀ।
ਤੇ ਉਸ ਹਸਪਤਾਲ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ ਇੱਕ ਹਜ਼ਾਰ ਸਰਜਰੀ ਕਰਦੇ ਹਾਂ ਫ੍ਰੀ ਆਫ ਕਾਸਟ ਆਏ ਸਾਲ।
ਹੂੰ
ਸਾਡੇ ਕੋਲ ਇੱਕ ਮਿੰਨੀ ਬੱਸ ਹੈ ਪੱਚੀ ਸੀਟਰ, ਜਿਹੜੀ ਪਿੰਡਾਂ 'ਚ ਜਾਂਦੀ ਹੈ, ਪੇਸ਼ੈਂਟ ਨੂੰ ਲੈ ਕੇ ਆਉਂਦੀ ਹੈ, ਫਿਰ ਛੱਡ ਕੇ ਆਉਂਦੀ ਹੈ।
ਹੂੰ
ਇੱਕ ਸਾਡੇ ਕੋਲ ਐਂਬੂਲੈਂਸ ਹੈ, ਸਾਨੂੰ ਇਸ ਇਸੇ ਸਾਲ ਐਸ ਬੀ ਨੇ ਫ੍ਰੀ ਆਫ ਕਾਸਟ ਦਿੱਤੀ ਹੈ ਬਾਈ ਲੱਖ ਰੁਪਏ ਦੀ।
ਹੂੰ
ਉਹ ਜੇ ਕੋਈ ਐਮਰਜੈਂਸੀ ਕੇਸ ਹੁੰਦਾ, ਕਿਸੇ ਨੂੰ ਅੱਖ ਕਰਨ ਲੱਗੇ ਕੁਛ ਪ੍ਰੋਬਲਮ ਆ ਗਈ, ਉਹ ਇਮੀਡੀਏਟਲੀ ਉਹਨੂੰ ਸ਼ਿਫਟ ਕਰ ਦਿੰਦੇ ਹਾਂ। ਔਰ ਵੈਸੇ ਵੀ ਜਿਹੜੇ ਟੂ ਐਂਡ ਫਰੋ ਜਿਹੜੇ ਗਰੀਬ ਬੰਦੇ ਨਹੀਂ ਆ ਸਕਦੇ, ਉਹਨੂੰ ਛੱਡ ਕੇ ਆਉਂਦੇ ਹਾਂ, ਪਿੰਡਾਂ 'ਚੋਂ ਲੈ ਕੇ ਆਉਂਦੇ ਹਾਂ। ਔਰ ਸਾਡਾ ਜਿਹੜਾ ਹਸਪਤਾਲ ਹੈ ਸਾ ਛੇ ਦੇ ਛੇ ਦਿਨ ਖੁੱਲ੍ਹਾ ਹਫ਼ਤੇ 'ਚ। ਸਾਡੇ ਕੋਲ ਤਿੰਨ ਸਰਜਨ ਨੇ, ਬਹੁਤ ਵਧੀਆ ਸਰਜਨ ਨੇ। ਤੇ ਕੋਈ ਵੀ ਸਾਡੇ ਹਸਪਤਾਲ 'ਚ ਬੰਦਾ ਆ ਗਿਆ, ਚਾਹੇ ਉਹ ਆਪਰੇਸ਼ਨ ਕਰਾਉਂਦਾ ਹੈ, ਚਾਹੇ ਉਹ ਮੈਡੀਸਨ ਦੀ ਲੋੜ ਹੈ ਉਹਨੂੰ, ਉਹਨੂੰ ਫ੍ਰੀ ਆਫ ਕੋਸਟ ਸਾਰਾ ਕੁਝ ਮਿਲੂਗਾ, ਸਾਰਾ ਕੁਝ ਫ੍ਰੀ ਆਫ, ਉਹਦਾ ਇੱਕ ਰੁਪਈਆ ਵੀ ਨਹੀਂ ਲੱਗਣ ਦਿੰਦੇ। ਉਹਦਾ ਖਾਣਾ ਵੀ ਫ੍ਰੀ ਹੈ ਕੈਂਪ ਦੇ ਵਿੱਚ, ਉਹਨੂੰ ਛੱਡ ਕੇ ਵੀ ਆਉਂਦੇ, ਉਹਨੂੰ ਲੈ ਕੇ ਵੀ ਆਉਂਦੇ।
ਕਿਵੇਂ ਜਿਹੜੇ ਤੁਹਾਡੇ ਲੋਕ ਨੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ ਜਿਵੇਂ ਤੁਹਾਨੂੰ?
ਸਾਡੇ ਅ, ਸਾਡੇ ਨਾ ਟੋਲ ਫ੍ਰੀ ਨੰਬਰ ਵੀ ਹੈਗੇ ਆ ਤੇ ਅਸੀਂ ਵੈਬਸਾਈਟ ਵੀ ਆਏ ਸਾਡੀ ਹੈਗੀ ਹੈ ਤੇ ਹਸਪਤਾਲ ਸਾਡਾ ਖੁੱਲ੍ਹਾ ਹੁੰਦਾ ਹੈ ਤੇ ਜਦੋਂ ਮਰਜ਼ੀ ਕੋਈ ਆ ਜਾਏ, ਕਿਤੋਂ ਮਰਜ਼ੀ ਆ ਜਾਏ, ਪੂਰੇ ਪੰਜਾਬ ਤੋਂ, ਹਰਿਆਣੇ ਤੋਂ, ਕਿਤੋਂ ਵੀ ਕੋਈ ਬੰਦਾ ਆ ਜਾਏ, ਉਹਦਾ ਅਸੀਂ ਆਪਰੇਸ਼ਨ ਫ੍ਰੀ ਕਰਕੇ ਭੇਜਦੇ ਹਾਂ।
ਹੂੰ ਹੂੰ ਹੂੰ
ਸਾਡਾ ਇੱਕ ਟੀਚਾ ਹੈ ਕਿ ਅਸੀਂ ਦੋ ਸੌ ਪਚਾਸੀ ਪਿੰਡ ਸਾਡੇ ਨੇੜੇ ਪੈਂਦੇ ਆ, ਸੱਠ ਕਿਲੋਮੀਟਰ ਦੇ ਏਰੀਆ 'ਚ।
ਹੂੰ
ਅਸੀਂ ਉੱਥੋਂ ਚਿੱਟਾ ਮੋਤੀਆ ਖਤਮ ਕਰਨ ਦਾ ਸਾਡਾ ਟੀਚਾ ਹੈ। ਸਾਡਾ ਬੱਚਾ ਕਾਲਾ ਮੋਤੀਆ ਹਾਲੇ ਸਟਾਰਟ ਨਹੀਂ ਕੀਤਾ ਸੀ, ਉਹਦੀ ਥੋੜ੍ਹੀ ਡਾਕਟਰ ਦੀ ਪ੍ਰੋਬਲਮ ਹੈ, ਉਹ ਵੀ ਸ਼ੁਰੂ ਕਰ ਦਾਂਗੇ।
ਤੇ ਕਾਲੇ ਮੋਤੀਆਂ ਦਾ ਵੀ ਕਰਦੇ ਹੋ?
ਈਵਨ ਅਸੀਂ
ਸੇਮ ਡੇ ਕੋਈ ਬੰਦਾ ਆਉਂਦਾ ਤਾਂ ਉਹਦੇ ਲਈ ਕੀ ਤੁਸੀਂ?
ਸੇਮ ਡੇ ਜਿਹੜਾ ਬੰਦਾ ਆਊਗਾ ਸਰ, ਸਵੇਰੇ ਆਊਗਾ ਨੌ ਵਜੇ, ਉਹਨੂੰ ਅਸੀਂ ਦੋ ਤਿੰਨ ਵਜੇ ਤੱਕ ਫ੍ਰੀ ਕਰ ਦੇਣਾ ਆਪਰੇਸ਼ਨ ਕਰਕੇ, ਛੇ ਸ਼ਾਮੀ ਪੰਜ ਵਜੇ ਘਰੇ ਪਹੁੰਚ ਜਾਂਦਾ ਵਾਪਸ। ਉਹਨੂੰ ਰਾਤ ਰਹਿਣ ਨਹੀਂ, ਸਾਡੇ ਇੰਪਲਾਈਡ ਡਾਕਟਰ ਨੇ ਤਿੰਨ, ਸਾਡੇ ਕੋਲ ਤਿੰਨ ਸਰਜਨ ਹੈ, ਤਿੰਨੋਂ ਤਿੰਨ ਅਲੱਗ-ਅਲੱਗ ਆਉਂਦੇ ਆ ਤੇ ਉਹ ਅਲੱਗ-ਅਲੱਗ ਚੀਜ਼ਾਂ ਦੇਖਦੇ
ਪ੍ਰਾਈਵੇਟ ਡਾਕਟਰਾਂ ਦੀ ਟੀਮ ਹੈ ਜਾਂ ਸਰਕਾਰੀ ਡਾਕਟਰਾਂ ਦੀ?
ਸਰ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ ਲੇਕਿਨ ਉਹਨਾਂ ਤੱਕ ਪਹੁੰਚ ਨਹੀਂ ਹੋ ਪਾਉਂਦੀ, ਖਾਸ ਤੌਰ ਤੇ ਉਹਨਾਂ ਲਈ ਕੀ ਕੁਝ ਤੁਹਾਡੇ ਵੱਲੋਂ ਕਿਹਾ ਜਾ ਰਿਹਾ?
ਆ।
ਔਰ
ਅਸੀਂ ਇਹ ਕਹਿੰਦੇ ਆ ਵੀ ਸਾਨੂੰ ਇੱਕ ਵਾਰੀ ਖਬਰ ਦਿਓ, ਫੋਨ ਕਰ ਦਿਓ ਵੀ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਆ ਵੀ ਨਹੀਂ ਸਕਦੇ, ਅਸੀਂ ਆਪ ਆ ਕੇ ਲੈ ਜਾਂਗੇ, ਅਸੀਂ ਇੰਨਾ ਕਰ ਸਕਦੇ।
ਬਾਕੀ ਸਰ, ਅਸੀਂ ਪਿੰਡਾਂ ਪਿੰਡਾਂ 'ਚ ਕੈਂਪ ਵੀ ਲਾਉਂਦੇ ਹਾਂ ਤੇ ਜਿਹੜਾ ਵੀ ਸਾਨੂੰ ਕੋਈ ਕਹਿੰਦਾ ਕਿ ਆ ਕੇ ਅਸੀਂ ਕੈਂਪ ਸਾਡੇ ਲਾਓ ਪਿੰਡ 'ਚ, ਅਸੀਂ ਉੱਥੇ ਜਾਂਦੇ ਹਾਂ, ਆਪਣੀ ਟੀਮ ਭੇਜਦੇ ਹਾਂ ਉੱਥੇ, ਉਹਨਾਂ ਨੂੰ ਸਰਚ ਕਰਕੇ, ਚੈੱਕ ਕਰਕੇ ਤੇ ਜੋ ਵੀ ਪੇਸ਼ੈਂਟ ਹੁੰਦੇ ਨੇ, ਉਹਨਾਂ ਨੂੰ ਅਸੀਂ ਆਪਣੀ ਗੱਡੀ 'ਚ ਲੈ ਕੇ ਆਉਂਦੇ ਹਾਂ, ਫਿਰ ਆਪਰੇਸ਼ਨ ਕਰਕੇ ਉੱਥੇ ਅਸੀਂ ਵਾਪਸ ਛੱਡਦੇ ਹਾਂ।
ਚੱਲ।
ਪਰ ਸਾਡੀ ਇੱਕ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਪਿੰਡ ਪਿੰਡ ਕੈਂਪ ਲਾਓ, ਸਾਡਾ ਸਾਥ ਦਿਓ। ਲਾਇਨਸ ਕਲੱਬ ਪਾਤੜਾਂ ਨਿਆਲ ਦਾ ਤੁਸੀਂ ਸਾਨੂੰ ਬੁਲਾਓ, ਸਾਨੂੰ ਤੁਹਾਡੀ ਉੱਥੇ ਦੀ ਲੋਕਲ ਮੈਨੇਜਮੈਂਟ ਟੀਮ ਦਿਓ, ਅਸੀਂ ਹਰ ਪਿੰਡ ਪਿੰਡ ਆਵਾਂਗੇ, ਕੈਂਪ ਲਾਵਾਂਗੇ, ਕੋਈ ਤੁਹਾਡਾ ਖਰਚਾ ਨਹੀਂ ਹੋਏਗਾ। ਬਸ ਸਾਨੂੰ ਤੁਸੀਂ ਇਨਵੀਟੇਸ਼ਨ ਦਿਓ, ਅਸੀਂ ਆ ਕੇ ਪੇਸ਼ੈਂਟ ਲੈ ਕੇ ਜਾਵਾਂਗੇ, ਪੇਸ਼ੈਂਟ ਛੱਡ ਕੇ ਆਪ ਜਾਵਾਂਗੇ।
ਠੀਕ। ਮੈਮ, ਤੁਹਾਨੂੰ ਲਾਇਨਸ ਕਲੱਬ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ, ਕਿਸ ਤਰੀਕੇ ਦੀ ਹੁਣ ਤੁਹਾਡਾ ਵਰਕਿੰਗ ਜਿਹੜਾ ਉਹ ਵੇਖਣ ਨੂੰ ਮਿਲੇਗਾ?
ਹਾਂਜੀ, ਠੀਕ ਹੈ ਜੀ। ਜਿਸ ਤਰ੍ਹਾਂ ਪਹਿਲਾਂ ਕੰਮ ਚੱਲਦਾ ਸੀ, ਉਸ ਤੋਂ ਅੱਛਾ ਹੀ ਕਰਨ ਦਾ ਅ, ਕਰਾਂਗੇ, ਉਪਰਾਲੇ ਕੀਤੇ ਜਾਣਗੇ ਸਾਡੇ ਵੱਲੋਂ, ਕਿਉਂਕਿ ਵੈਸੇ ਵੀ ਫ੍ਰੀ ਹੋ ਗਏ ਹੁਣ, ਰਿਟਾਇਰ ਹੋ ਗਏ, ਹੁਣ ਫਿਰ ਸਮਾਜ ਸੇਵਾ ਥੋੜ੍ਹੀ ਅੱਛੀ ਤਰੀਕੇ ਨਾਲ ਹੋ ਜੂ। ਜੇ ਦੋ ਸਾਲ ਪਹਿਲਾਂ ਮੰਨਦੇ, ਸ਼ਾਇਦ ਥੋੜ੍ਹਾ ਕਮੀ ਪੇਸ਼ੀ ਜੀ ਰਹਿ ਸਕਦੀ ਸੀ, ਇੱਧਰ ਉੱਧਰ ਵੀ ਹੋ ਜਾਂਦਾ।
ਤੁਹਾਡੇ ਵੱਲੋਂ ਕੀ ਮਤਲਬ ਸੋਚ ਕੇ ਆਇਆ ਗਿਆ ਹੈ ਔਰ ਕੀ ਕੁਝ ਮਨ ਦੇ ਵਿੱਚ ਵਿਚਾਰ ਨੇ ਕਿ ਅੱਗੇ ਕਿਸ ਤਰੀਕੇ ਨਾਲ ਨੇਕ ਭਲਾਈ ਦੇ ਕੰਮ ਹੋਰ ਵਧੀਆ ਤਰੀਕੇ ਨਾਲ ਕੀਤੇ?
ਹਾਂਜੀ, ਜਿਸ ਤਰ੍ਹਾਂ ਪਹਿਲਾਂ ਚੱਲੀ ਜਾਂਦੇ, ਉਸ ਤੋਂ ਬੈਟਰ ਹੀ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਕੈਂਪ ਲਗਾਵਾਂਗੇ, ਫ੍ਰੀ ਕੈਂਪ ਲਗਾਏ ਜਾਣਗੇ। ਹਾਂਜੀ।
ਇਸ ਤੋਂ ਪਹਿਲਾਂ ਮੈਮ ਕਿਸ ਅ, ਮਤਲਬ ਜੌਬ ਤੇ ਸੀਗੇ ਤੁਸੀਂ, ਕਿਸ ਪੋਜੀਸ਼ਨ ਤੇ?
ਮੈਂ ਜੀ ਲੈਕਚਰਰ ਰਿਟਾਇਰ ਹੋਈ ਹਾਂ ਜੀ।
ਤੇ ਉੱਥੋਂ ਮੈਨੇਜਮੈਂਟ ਹੁਣ ਜਿਵੇਂ ਤੁਸੀਂ ਉੱਥੋਂ ਅ, ਮਤਲਬ ਰਿਟਾਇਰ ਹੋਏ ਹੋ, ਉਸ ਤੋਂ ਬਾਅਦ ਤੁਹਾਨੂੰ ਜਦੋਂ ਕਲੱਬ ਜੁਆਇਨ ਕੀਤਾ, ਉਸ ਤੋਂ ਪਹਿਲਾਂ ਕਰ ਚੁੱਕੇ ਸੀ ਜਾਂ?
ਗੌਰਮੈਂਟ। ਨਹੀਂ, ਲਾ ਇਹ ਕਲੱਬ ਤਾਂ ਮੈਂ ਕਾਫੀ ਦੇਰ ਪਹਿਲਾਂ ਦਾ ਜੁਆਇਨ, ਦੋ ਹਜ਼ਾਰ ਨੌ ਤੋਂ ਜੁਆਇਨ ਕੀਤਾ ਵਾ,
ਦੋ ਹਜ਼ਾਰ ਨੌ।
ਹੂੰ।
ਪਰ ਇਹ ਮੌਕਾ ਹੁਣੇ ਮਿਲਿਆ। ਚਲੋ, ਬਹੁਤ ਅੱਛੀ ਗੱਲ ਹੈ ਵੀ ਫ੍ਰੀ ਹੋ ਕੇ ਮਿਲਿਆ।
ਠੀਕ ਹੈ ਜੀ।
ਠੀਕ ਠੀਕ ਹੈ ਮੈਮ।
ਸਰ, ਸਾਡਾ ਜਿਹੜਾ ਹਸਪਤਾਲ ਹੈ ਉਹ ਅੱਖਾਂ ਦਾ ਹਸਪਤਾਲ ਹੈ।
ਤੁਸੀਂ ਆ ਜਾਓ ਸਰ।